ਰੇਤ ਮਾਫੀਆ ਮੁਰਦਾਬਾਦ ਰੇਤ ਮਾਫੀਆ ਮੁਰਦਾਬਾਦ ਐਸਐਸਪੀ ਅੰਮ੍ਰਿਤਸਰ ਮੁਰਦਾਬਾਦ ਡੀਸੀ ਅੰਮ੍ਰਿਤਸਰ ਮੁਰਦਾਬਾਦ ਐਸਐਸਪੀ ਅੰਮ੍ਰਿਤਸਰ ਮੁਰਦਾਬਾਦ ਰੇਤ ਮਾਫੀਆ ਮੁਰਦਾਬਾਦ ਰੇਤ ਮਾਫੀਆ ਮਸਲਾ ਜੀ ਜਉਂਦਾ ਦਰਿਆ ਇਹ ਦੇਸ਼ ਜਾਦ ਹੋਇਆ ਨਾ ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗਿਆਂ ਦੰਗਣ ਆ ਦੇ ਪੁਲ ਨੂੰ ਹਾਣੇ ਲੱਗੇ ਆਣ ਕੇ ਤੇ ਟਿਪਰਾਵਾਂ ਦੇ ਰੇਤ ਡਾਬੇ ਆ ਕੱਢਣ ਸਾਡੇ ਪੁਲ ਨੂੰ ਬਹੁਤ ਖਤਰਾ ਵਾ ਅਸੀਂ ਆਨੇ ਵੀ ਇਸ ਤਰ੍ਹਾਂ ਇਹਦੇ ਹੋਰ ਵੀ 8 10 ਪਿੰਡ ਨੇ ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰਿਆ ਉਹ ਨਾਂ ਲੈ ਰਿਹਾ ਵੀ ਇਹ ਖਲਾਈ ਹੋ ਰਹੀ ਐ ਖਲਾਈ ਖਲੂਈ ਕੋਈ ਨਹੀਂ ਹੋ ਰਹੀ ਇਹ ਰੇਤ ਦੇ ਭਰ ਭਰ ਕੇ ਟਰਾਲੇ ਪਿਛਾਣ ਨੂੰ ਲਈ ਜਾ ਰਿਆ ਖਲਾਈ ਕੋਈ ਨਹੀਂ ਹੋ ਰਹੀ ਅਸੀਂ ਆਨੇ ਆ ਵੀ ਇਹਨੂੰ ਜੇ ਵੀ ਚਲਾਉਣਾ ਵੀ ਤੇ 1 ਕਿਲੋਮੀਟਰ 2 ਕਿਲੋਮੀਟਰ ਪਿੱਛੇ ਲੈ ਜਾਓ ਗਲਤ ਹੋ ਰਹੀ ਐ ਅਸੀਂ ਉੱਚ ਅਧਿਕਾਰੀਆਂ ਦੇ ਉਹਨਾਂ ਦੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਆ ਪੀਏ ਜਿਹੜੀ ਇੱਕ ਵਾਰ ਆ ਕੇ ਵੇਖੋ ਤਾਂ ਸਹੀ ਹੈ ਬੰਨ ਕੀ ਡਿਆ ਇੱਥੇ 11 12 ਪਿੰਡ ਅਗੇ ਨੇ ਰਾਵੀ ਤੋਂ ਜੀ ਜੀ ਤੇ ਮਸਾਂ ਬ੍ਰਿਜ ਜਿਹੜਾ ਸਾਡਾ ਪੋਲ ਬਣਿਆ ਜੀ ਸਾਨੂੰ ਜ਼ਿਆਦਾ ਜਾਣਕਾਰੀ ਇਹ ਵੀ ਪਠਾਨਕੋਟ ਵੀ ਮੈਨਕ ਬਹੁਤ ਵੱਡੇ ਪੱਤਰ ਦੇ ਹੋਈ ਸੀ ਜੀ ਤੇ ਉੱਥੇ ਵੀ ਪੋਲ ਜਿਹੜਾ ਡਿੱਗਾ ਸੀ ਤੋਂ ਸਰਕਾਰ ਦੇ ਪ੍ਰਸ਼ਾਸਨ ਨੇ ਵੀ ਰੌਲਾ ਇਹੋ ਹੀ ਪਾਇਆ ਹੈ ਵੀ ਇਹ ਪੋਲ ਜਿਹੜਾ ਆ ਮੈਨਕ ਦੀ ਵਜਾ ਨਾਲ ਡਿੱਗਾ ਸਾਨੂੰ ਖਤਰਾ ਹੈ ਸਟਾਉਂਡਿਆ ਵੀ ਜਿਹੜੇ ਹਿਸਾਬ ਨਾਲ ਟਿਪਰਾਂ ਲੱਗੀਆਂ ਨੇਦਰ 8 10 ਭੋਗ ਲੈਣਾ ਲੱਗੀਆਂ ਨੇ ਰੋਜ਼ ਦੇ 100 100 2 200 ਟਰੱਕ ਜਾ ਰਿਹਾ ਇਹ ਜਿਹੜੇ ਤਰੀਕੇ ਨਾਲ ਮੈਨਗ ਹੋਣ ਢਈਏ ਇਹ ਲੀਗਲ ਨਹੀਂ ਬਿਲਕੁਲ ਨਜਾਇਜ਼ ਮੈਨਗ ਹੋਣ ਢਈਏ ਤੇ ਕਾਨੂੰਨ ਵੀ ਇਹ ਗੱਲ ਕਹਿੰਦਾ ਵੀ 1 ਕਿਲੋਮੀਟਰ ਤੇ ਮੈਨਗ ਹੋ ਹੀ ਨਹੀਂ ਸਕਦੀ ਜੀ ਬ੍ਰਿਜ ਤੋਂ ਨਾ ਚੜਦੇ ਨਾ ਲੈਂਦੇ ਜੀ ਜੀ ਤੇ ਇਹ ਕਿਲੋਮੀਟਰ ਛੱਡ ਕੇ ਤੇ 500 ਮੀਟਰ ਦੇ ਵਿੱਚ ਵੀ ਨਹੀਂ ਅੰਦਰ ਆ ਜੀ ਜੀ ਤੇ ਇਹ ਕਰਕੇ ਇਹੀ ਪ੍ਰਸ਼ਾਸਨਗਾਰੀ ਇਹੋ ਹੀ ਮੰਗ ਕਰਦੇ ਆ ਵੀ ਇਹ ਨੂੰ ਮੈਨਗ ਨੂੰ ਬੰਦ ਕੀਤਾ ਜਾਵੇ ਤੇ ਪੁਲ ਜਿਹੜਾ ਬਚਿਆ ਰਵੇ ਤੇ ਲੋਕਾਂ ਦੀ ਪਾਰਲੇ ਲੋਕਾਂ ਦੀ ਆਵਾਜਾ ਵੀ ਚਲਦੀ ਰਹੇ ਹੈ ਚਰਨਜੀਤ ਸਿੰਘ ਗਾਲਪ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਸੂਬਾ ਚਰਨ ਸਕੱਤਰ ਪੰਜਾਬ ਮੈਂ ਅਸੀਂ ਹੀ ਇਨਾ ਕਿਸਾਨਾਂ ਨੇ ਸਾਨੂੰ ਬੁਲਾਇਆ ਕਿਸਾਨਾਂ ਦੇ ਕਰਕੇ ਆਏ ਆ ਜਿਹੜੇ ਉਹ ਕਿਸਾਨ ਗਰੀਬ ਕਿਸਾਨ ਜਿਨ੍ਹਾਂ ਦੀ ਸਾਰੀ ਪੰਜਾਬ 50 ਸਾਲ ਤੋਂ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ ਜੀ ਜੀ ਅੱਜ ਉਹਨਾਂ ਨੇ ਸਰਕਾਰ ਨੂੰ ਘਹਾਰ ਰਲਾਈ ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੋਈ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ ਦੂਜੀ ਇਹਨਾਂ ਕਿਸਾਨਾਂ ਦੇ ਆ 12 ਕਿੱਲੇ ਦਾ مالک ਜੇ ਇਹ ਵਿਚਾਰਾ 400 ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ ਤੇ ਤੁਸੀਂ ਵੇਖੋ ਵੀ ਇਹਦਾ ਇਹਨਾਂ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈੜੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮੱਤ ਆਸਤੇ ਆਏ ਆ ਤੇ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ ਇਹ ਚੱਲਣਾ ਚਾਹੀਦਾ ਕਿਉਂਕਿ 1 ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰੇ ਜਿਹੜਾ ਸਰਕਲ ਤੇ ਇਹਦੇ 50-50 ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ ਅੱਜ ਮੈਂ ਇਹਨਾਂ ਦੇ ਪ੍ਰਭਾਵ ਦੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ ਅੱਜ ਫੇਰ ਮੁੜ ਜਾਉਣ ਵਾਸਤੇ ਕੁਝ ਸ਼ਰਾਬਤੀ ਅੰਸਰ ਜੇ ਗਲਤ ਕੰਮ ਕਰਦੇ ਤੇ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ ਇਹ ਸਾਰੇ ਗਰੀਬ ਕਿਸਾਨ ਗੱਡੀਆਂ ਵਾਲੇ ਵੀ ਆ ਸਾਡੇ ਭਰਾਵਾ ਉਹਦੀਆਂ ਕਿਸਤਾਂ ਟੁੱਟੀਆਂ ਸਾਰੇ ਕਾਰੋਬਾਰ ਸਾਰੇ ਬੰਦ ਆ ਜੇ ਅੱਜ ਉਹ ਰੋਜ਼ਗਾਰ ਤੇ ਲੱਗੇ ਆ ਸਾਰਿਆਂ ਦੇ ਰੋਜ਼ਗਾਰ ਆ ਤੇ ਇਹ ਕਠੋਕੀ ਖੜਾਂਗੇ ਜਿੱਥੋਂ ਤੱਕ ਵੀ ਖੜਨਾ ਪਿਆ ਜੇ ਪ੍ਰਸ਼ਾਸਨ ਵੀ ਘੇਰਨਾ ਪਿਆ ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ ਮਾਈਨਿੰਗ ਜਿਹੜਾ ਕੰਮ ਹੋ ਰਿਹਾ ਰਿਕਵਰਡ ਪਉਦਾ ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ ਹਰ ਇੱਕ ਅਪਸਰ ਨੂੰ ਜਿਹੜਾ ਖਰਾਬ ਕਰੂਗਾ ਘੇਰਾਂਗੇ ਇਹ ਇਹ ਟੈਂਡਰ ਹੁੰਦੇ ਜੀ ਬਿਲਕੁਲ ਪਿੱਛੇ ਗੁਰਚੱਕ ਦਾ ਟੈਂਡਰ ਸੀਗਾ ਉਦੋਂ ਇਹਨਾਂ ਦੇ ਏਰੀਆ ਦਾ ਟੈਂਡਰ ਸੀ ਇਹਨਾਂ ਦੀਆਂ ਜ਼ਮੀਨਾਂ ਸੀਗੀਆਂ ਇਹ ਦਰਿਆ ਤੋਂ ਦੋ ਕਿੱਲੇ ਰੇਤ ਪੁੱਟ ਕੇ ਗਏ ਉਦੋਂ ਤਾਂ ਕੋਈ ਰੇਤ ਤੇ ਬੋਲੀ ਨਹੀਂ ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਆਉਂਦੇ ਸੀ ਕਿ ਜਿਹੜੇ ਲਾਉਂਦੇ ਸੀਗੇ ਨਜਾਇਜ਼ ਮਾਈਨਿੰਗ ਨਹੀਂ ਜੀ ਕੋਈ ਵੀ ਨਜਾਇਜ਼ ਮਾਈਨਿੰਗ ਨਹੀਂ ਜੀ ਬਿਲਕੁਲ ਇਹਦਾ ਟੈਂਡਰ ਹੋਏ ਬਕਾਇਦਾ ਟੈਂਡਰ ਹੁੰਦੇ ਆ ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ ਇਹ ਪੁਲ ਨੇ ਪੱਕੇ ਆ ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ ਉਦੋਂ ਤੇ ਦੋ ਕਿੱਲਿਆਂ ਤੋਂ ਰੇਤਾਂ ਪੁੱਟਣ ਰਹਿਂਦੇ ਆ ਕੋਈ ਨੁਕਸਾਨ ਨਹੀਂ ਜੀ ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀ ਬਿਲਕੁਲ ਜਿਹੜੇ ਇਦਾਂ ਪੋਲਿਟਿਕਲ ਲੇਕਿਨ ਤਾਂ ਫਿਰ ਤਾਂ ਕੰਮ ਗਿਆ ਉਹ ਬੰਦੇ ਜਾਂ ਤਿੰਨ ਬੰਦੇ ਬੈਠ ਕੇ ਤੁਸੀਂ ਪੂਰੇ ਕਾਗਜ਼ ਉਹਨਾਂ ਦੇ ਚੈੱਕ ਕਰ ਸਕਦੇ ਆਂ ਅਗਰ ਇਹਨਾਂ ਨੂੰ ਲੱਗਦਾ ਵੀ ਇਹ ਨਜਾਇਜ਼ ਆ ਤੇ ਫਿਰ ਸਰਕਾਰ ਨੂੰ ਜਿਹੜੀ ਪਰਚੀ ਜਾ ਰਹੀ ਉਹ ਵੀ ਝੁੱਟੀ ਹੋਏਗੀ ਸਰਕਾਰ ਦੀ ਜਿਹੜੀ ਪਰਚੀ ਇਹਨਾਂ ਟਿਪਰਾਂ ਨੂੰ ਮਿਲ ਜਾਰੀ ਆ ਟਿਪਰ ਰਸਤੇ ਤੇ ਜਾ ਰਹੇ ਨੇ ਫਰੀਦਕੋਟ ਤੱਕ ਰੇਤ ਜਿਹੜੀ ਆ ਜਾ ਰਹੀ ਆ ਕਿਤੇ ਵੀ ਰੋਕ ਕੇ ਟਿਪਰ ਨੂੰ ਉਹ ਸਕੈਨ ਕਰਕੇ ਉਹਦੀ ਪਰਚੀ ਉਹ ਚੈੱਕ ਕੀਤੀ ਜਾ ਸਕਦੀ ਆ ਵੀ ਸਰਕਾਰ ਦੇ ਖਾਤੇ ਤੋਂ ਆ ਰਹੀ ਆ ਕਿ ਜੇ ਇਹ ਝੂਠੀ ਬਣਾ ਕੇ ਭੇਜੀ ਗਈ ਆ ਕਿਉਂ ਵੀ ਸ਼ੇਖ ਇਹ ਸੱਚੇ ਇੱਕ ਕਿਸਾਨਾਂ ਦੀ ਹੀ ਕੰਸੈਂਟ ਆਈ ਸੀਗੀ ਜਿਹਦੇ ਅਵਜ ਵਿੱਚ ਇਹ ਕੰਮ ਤਿਆਰ ਕੀਤਾ ਗਿਆ ਇੱਥੇ ਜਿੰਨੀ ਸਿਲਟ ਅਪ ਹੋਇਆ ਪਿਆ ਉਹਦੇ ਨਾਲ ਜਿਹੜਾ ਢਾ ਲੱਗਦਾ ਆਲੇ-ਦੁਆਲੇ ਦੇ ਪਿੰਡਾਂ ਨੂੰ ਉਹਦੀ ਰਿਪੋਰਟ ਬਣ ਕੇ ਤੇ ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਹੀ ਵਿੱਚ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ ਡੀ ਸਿਲਟਿੰਗ ਦੇ ਕੰਮ ਨੂੰ ਤੇ ਇੱਕ ਲੀਗਲ ਕੰਮ ਆ ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਿਧਾਨ ਲਈ ਜਿਹੜਾ ਇਹ ਕੰਮ ਜਿਹੜਾ ਇਹ ਚਲਾਇਆ ਜਾ ਰਿਹਾ ਤੁਸੀਂ ਦੇਖ ਲਓ ਇੱਥੇ ਮੈਂ ਖੜਾ ਕੈਮਰੇ ਲੱਗੇ ਹੋਏ ਨੇ ਜੋ ਸਾਡੀਆਂ ਇਨਸਟਰਕਸ਼ਨਸ ਨੇ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ ਉਹ ਜਿਹੜੀ ਆ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋ ਵੀ ਰਹਿੰਦੀ ਹੈ ਸਾਡੇ ਰਿਕਾਰਡ ਵਿੱਚ ਵੀ ਕਦੇ ਵੀ ਕੋਈ ਚੈੱਕ ਕਰ ਸਕਦਾ ਹੈ